ਸਾਹਿਬ ਦੇ ਆ ਗਏ ਹਨਾ। ਜਦੋਂ ਸ਼ਹਿਰ 'ਚ ਅਸੀਂ ਐਂਟਰ ਕੀਤੇ, ਮਨ ਨੂੰ ਜਾਣੀ ਕਿ ਮਹਿਸੂਸ ਹੋਇਆ ਹਾਂ ਬਈ ਐਨ ਵਧੀਆ ਜਾਣੀ ਕਿ ਹੋਇਆ ਹਨਾ ਕਿ ਅਸੀਂ ਆਪਣੇ ਗੁਰੂ ਦੇ ਘਰ ਆਏ ਹਾਂ ਹਨਾ। ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਵੀਰੋ। ਬਾਬਾ ਜੀ ਦੀ ਆਪਣੇ ਸੱਚੇ ਦੇਖ ਲਓ ਕਿੰਨੀ ਸੰਗਤ ਮੱਥਾ ਟੇਕਣ ਆਈ ਆ ਗੁਰੂ ਦੇ ਘਰੇ, ਠੀਕ ਆ। ਦੇਖੋ ਰਸ਼। ਦੇਖੋ।
ਨਹੀਂ ਨਹੀਂ, ਇੱਥੇ ਨਹੀਂ, ਕਚਰੇ ਵਾਲੇ ਬਾਕਸ ਹੀ ਕਹਿੰਦੇ।
ਆਹੋ।
ਭਰਾਵਾ, ਪਿਛਲੀ ਵਾਰੀ 300 ਦੀਆਂ ਉਹਨੇ ਫੋਟੋਆਂ ਖਿੱਚੀਆਂ 6।
ਬਿੱਲੋ। ਆਹੋ। ਲਓ ਜੀ, ਬਾਬਾ ਜੀ ਦੇ ਤੁਸੀਂ ਦਰਸ਼ਨ ਕਰੋ, ਤੁਹਾਨੂੰ ਕਰਾਉਂਦੇ ਆ, ਠੀਕ ਆ। ਆ ਸਾਰੀ ਸੰਗਤ ਆ ਵੀਰੋ, ਠੀਕ ਆ ਜੀ, ਦਰਸ਼ਨ ਗੁਰੂ ਦੇ ਕਰਨਾ ਜੀ, ਠੀਕ ਆ ਜੀ, ਬਾਬਾ ਜੀ ਦੇ। ਦੇਖੋ।
ਜਲਿਆਂ ਵਾਲੇ ਬਾਗ ਨੂੰ ਚੱਲਦੇ ਆ।
ਉੱਥੇ ਵੀ ਚੱਲਾਂਗੇ।
ਸ਼ਾਮ ਨੂੰ ਸਕੂਟਰੀ ਲਾਉਣੀ ਪਈ ਅੰਦਰ ਯਾਰ, ਲਾ ਰਹੇ ਉੱਥੇ ਅੱਲੇ ਦੇ ਬਾਹਰ ਖੜੀ ਆ। ਵਾਗਾ ਬਾਰਡਰ ਚਾਬੀ ਘਰੋਂ ਮੰਨ ਲਈ ਹੋਣੀ ਇੱਕ ਅੱਧੀ ਹੋਰ।
ਹੋ ਸਕਦਾ ਅੰਦਰ ਕੈਮਰਾ ਨਾ ਚੱਲ ਸਕੇ, ਠੀਕ ਹੈ, ਕਿਉਂਕਿ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਮੈਂ ਆਪਣੇ ਗੁਰੂ ਦੇ ਕੋਲ ਜਾ ਕੇ ਕੈਮਰਾ ਚਲਾਵਾਂ, ਠੀਕ ਆ। ਤੇ ਕਿਉਂਕਿ ਇੱਕ ਮਰਿਆਦਾ ਹੁੰਦੀ ਆ, ਠੀਕ ਆ ਜੀ, ਤੇ ਉਸ ਮਰਿਆਦਾ ਦੇ ਵਿੱਚ ਆਪਾਂ ਰਹਿਣਾ ਆ, ਹਨਾ। ਹੋ ਸਕਦਾ ਬਾਹਰੋਂ ਮੈਂ ਤੁਹਾਨੂੰ ਦਰਸ਼ਨ ਕਰਾ ਦਵਾਂ ਬਾਬਾ ਜੀ ਦੇ, ਠੀਕ ਆ, ਪਰ ਅੰਦਰ ਜਾ ਕੇ ਕੋਲ ਜਾ ਕੇ ਉਹ ਨਹੀਂ, ਇੱਕ ਮਰਿਆਦਾ, ਠੀਕ ਹੈ ਜੀ, ਹਰੇਕ ਦੀ, ਉਹ ਆਪਾਂ ਮਰਿਆਦਾ ਦੇ ਵਿੱਚ ਰਹਿ ਕੇ ਕੈਮਰਾ ਚਲਾਉਣਾ ਵੀਰੋ, ਠੀਕ ਹੈ ਜੀ। ਉਹਲੇ ਗਲਤੀ ਭੁੱਲ ਮਾਫ ਕਰਿਓ ਮੇਰਾ ਭਰਾ ਸਾਰੇ ਜਾਣੇ, ਠੀਕ ਹੈ ਜੀ, ਹਨਾ।
ਬਹੁਤ ਗਰਮੀ ਆ ਬਾਬਾ। ਆ ਯਾਰ ਆ ਛੱਡ ਦਈਏ ਮੈਨੂੰ ਰੋਕ ਲਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੋ, ਠੀਕ ਹੈ ਜੀ।
ਜਲ ਚੱਲ ਰਿਹਾ, ਠੀਕ ਹੈ ਜੀ, ਜਲ ਪੀ ਰਿਹਾ।
ਚੱਲ ਆਇਆ ਦੇਖੀਏ।
ਇੱਕ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਤੁਹਾਨੂੰ ਇੱਕ।